ਸਾਡੇ ਯਾਰ ਦਾ ਵਿਆਹ, ਸਾਨੂੰ ਚੜ੍ਹਿਆ ਏ ਚਾਅ। ਗਿੱਧਾ ਸਾਰੇ ਪਾਵਾਂਗੇ, ਨਾਲੇ ਪੀਵਾਂ ਖਾਵਾਂਗੇ ਤੇ ਨਾਲੇ ਭੰਗੜੇ ਪਾਵਾਂਗੇ। ਨਾਲੇ ਪੀਵਾਂ ਖਾਵਾਂਗੇ ਤੇ ਨਾਲੇ ਭੰਗੜੇ ਪਾਵਾਂਗੇ। ਨਾਲੇ ਪੀਵਾਂ ਖਾਵਾਂਗੇ ਤੇ ਨਾਲੇ ਭੰਗੜੇ।
ਹੈਗਾ ਤੇਰੇ ਕੋਲ ਯਾਰ ਇੱਥੇ? ਹਾਂਜੀ ਵੀਰੇ। ਬਈ ਆ ਦੇ ਇੱਕ ਪੀਸ ਛੋਟਾ।
ਮੇਰੀ ਭੈਣ ਦੇ ਦਰਾਣੀ ਦੇ ਭਰਾ ਦਾ ਵਿਆਹ ਹੋਇਆ ਬਠਿੰਡੇ। ਜਿਹੜੇ
ਆਹ ਕੀ ਚੀਜ਼ ਹੈ ਯਾਰ? ਦੂਜੀ ਆ ਹਨਾ ਉਹ?
ਰਬੜੀ।
ਰਬੜੀ ਹਨਾ। ਇਹ ਕੀ ਹੈ?
ਇਹ ਪਾਓ ਭਾਜੀ।
ਉਹ ਅੱਛਾ, ਉਹ।
ਪਾਓ ਆਏ ਭਾਜੀ। ਅਲੱਗ ਅਲੱਗ ਲਾਏ ਇਹਨਾਂ ਨੇ।
ਠੀਕ ਹੈ।
ਅੱਗੇ ਆ ਗਈ ਆਲੂ ਟਿੱਕੀ ਪਿੱਛੇ। ਦਹੀਂ ਭੱਲਾ, ਦਹੀਂ ਭੱਲਾ ਚਾਟ।
ਪੰਜ ਫਲੇਵਰ ਆ ਹਨਾ?
ਪੰਜ ਤਰ੍ਹਾਂ ਦਾ ਪਾਣੀ ਹੁੰਦਾ, ਅਲੱਗ ਅਲੱਗ ਪਾਣੀ।
ਸਟੈਂਡ ਨੂੰ ਸਹੀ ਕਰ ਦਿਓ।
ਹੈਲੀ, ਹੈਲੀ।
ਆ ਜਾ, ਆ ਜਾ।
ਹੈਲੀ।
ਆਏ ਹੋਏ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰੂੰਗਾ ਕਿ ਅਗਲੀਆਂ ਕੁਝ ਕੁਰਸੀਆਂ ਖਾਲੀ ਆ, ਸੋਫੇ ਖਾਲੀ ਆ, ਥੋੜ੍ਹੇ ਜਿਹੇ ਮੈਨੂੰ ਰੜਕਦੇ ਆ ਤੇ ਥੋੜ੍ਹਾ ਜਿਹਾ ਸਟੇਜ ਵੱਲ ਨੂੰ।
ਹੈਗਾ ਤੇਰੇ ਕੋਲ ਯਾਰ ਇੱਥੇ? ਹਾਂਜੀ। ਨਹੀਂ, ਆ ਦੇ ਇੱਕ ਪੀਸ ਛੋਟਾ।
ਨਾ ਮੈਨੂੰ ਹੀ ਪਤਾ ਲੱਗਣਾ ਜੇ ਤੁਸੀਂ ਨੱਚਣ ਲੱਗੇ ਤੇ। ਜਿਹੜਾ ਪਲ ਤੁਹਾਡੀ ਜ਼ਿੰਦਗੀ ਚੋਂ ਮਨਫੀ ਹੋਇਆ ਗਿਆ, ਉਹਨੂੰ ਤੁਸੀਂ ਯਾਦ ਕਰਕੇ ਹੱਸ ਸਕਦੇ ਹੋ। ਉਹ ਸੈਕਿੰਡ, ਉਹ ਪਲ ਦੇ ਕਿੰਨਵੇਂ ਵੀ ਹਿੱਸੇ ਨੂੰ ਤੁਸੀਂ ਰੋਕ ਕੇ ਨਹੀਂ ਰੱਖ ਸਕਦੇ ਕਿ ਰੁਕ ਜਾ ਮਿੱਤਰਾ, ਹਜੇ ਮੈਂ ਠੀਕ ਨਹੀਂ, ਹਜੇ ਮੈਂ ਵਿਹਲਾ ਨਹੀਂ ਹੋਇਆ। ਇਹ ਨੱਚਣਾ ਤੁਸੀਂ ਹੈ। ਸਾਡੇ ਵੀਰ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ ਤਾਂ ਪਤਾ ਲੱਗੂਗਾ ਜੇ ਗੋਡੇ ਹਿੱਲਣਗੇ ਤੁਹਾਡੇ ਤੇ ਫੇਰ ਹੀ ਪਤਾ ਲੱਗਣਾ ਵੀ ਗੋਡੇ ਗੋਡੇ ਚਾਅ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਹੁਣੀ ਟਾਈਮ ਹੁੰਦਾ, ਫੇਰ ਕੋਈ ਟਾਈਮ ਨਹੀਂ ਹੈ। ਨੀ ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਚੜ੍ਹੀਆਂ। ਤੇਰੇ ਨਾਲ ਬੱਸ ਵਿੱਚ ਰੌਣਕਾਂ ਸੀ ਬੜੀਆਂ, ਉਂਝ ਭਾਵੇਂ ਹੋਰ ਵੀ ਸੁਨੱਖੀਆਂ ਸੀ ਚੜ੍ਹੀਆਂ। ਨੀ ਤੂੰ ਲੁੱਟ ਲਿਆ ਮਿੱਤਰਾਂ ਨੂੰ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ। ਹਾਏ, ਬਠਿੰਡਾ ਬੀਕਾਨੇਰ ਹੋ ਗਿਆ।
ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ, ਵੇ ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ। ਸ਼ਹਿਰ ਸੰਗਰੂਰ ਦੀ ਮੈਂ ਚੰਡੀਗੜ੍ਹ ਪੜ੍ਹਦੀ, ਹੱਕੀ ਬੱਕੀ ਰਹਿ ਗਈ ਵੇ ਮੈਂ ਬੱਸ ਵਿੱਚ ਚੜ੍ਹਦੀ। ਵੇ ਤੂੰ ਪੁੱਛਿਆ ਕਦੇ ਜਦੋਂ ਹਾਲ, ਵੇ ਮੇਰਾ ਵੀ ਸੀ ਜੀ ਕਰਦਾ, ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ, ਵੇ ਮੇਰਾ ਵੀ ਸੀ ਜੀ ਕਰਦਾ, ਵੇ ਮੇਰਾ ਵੀ ਸੀ ਜੀ ਕਰਦਾ।
ਉਹ ਨਜ਼ਰਾਂ ਦੇ ਨਾਲ ਕਦੀ ਮਿਲ ਗਈ ਨਜ਼ਰ ਨੀ, ਪਤਾ ਵੀ ਨਾ ਲੱਗਾ ਕਦੋਂ ਲੰਘਿਆ ਸਫ਼ਰ ਨੀ। ਇਹ ਨਜ਼ਰਾਂ ਦੇ ਨਾਲ ਕਦੀ ਮਿਲ ਗਈ ਨਜ਼ਰ ਨੀ, ਪਤਾ ਵੀ ਨਾ ਲੱਗਾ ਕਦੋਂ ਲੰਘਿਆ ਸਫ਼ਰ ਨੀ। ਉਹ ਨਹੀਂ ਭੁੱਲਦਾ ਸੁਨੱਖਾ ਤੇਰਾ ਮੂੰਹ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ, ਕਾਹਦੀ ਬੱਸ ਚੋਂ, ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ, ਬਠਿੰਡਾ ਬੀਕਾਨੇਰ ਹੋ ਗਿਆ।
ਤੱਕਿਆ ਸ਼ੌਕੀਨਾ ਜਦੋਂ ਤੈਨੂੰ ਪਹਿਲੀ ਵਾਰ ਵੇ, ਨਹੀਂ ਪਲਾਂ ਵਿੱਚ ਹੋ ਕੇ ਰਹਿ ਗਈ ਤੇਰੀ ਮੁਟਿਆਰ ਵੇ। ਤੱਕਿਆ ਸ਼ੌਕੀਨਾ ਜਦੋਂ ਤੈਨੂੰ ਪਹਿਲੀ ਵਾਰ ਵੇ, ਪਲਾਂ ਵਿੱਚ ਹੋ ਕੇ ਰਹਿ ਗਈ ਤੇਰੀ ਮੁਟਿਆਰ ਵੇ। ਰਹੇ ਦਿਲ ਵਿੱਚ ਉੱਠਦੇ ਸਵਾਲ, ਵੇ ਮੇਰਾ ਵੀ ਸੀ ਜੀ ਕਰਦਾ ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ, ਵੇ ਮੇਰਾ ਵੀ ਸੀ ਜੀ ਕਰਦਾ ਹੈ, ਮੇਰਾ ਵੀ ਸੀ ਜੀ ਕਰਦਾ।
ਭੁੱਲਿਆ ਨਹੀਂ ਜਾਂਦਾ ਸੱਚੀ ਤੇਰੇ ਦੇ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਖਾਨ ਨੂੰ। ਉਹ ਭੁੱਲਿਆ ਨਹੀਂ ਜਾਂਦਾ ਸੱਚੀ ਤੇਰੇ ਦੇ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਖਾਨ ਨੂੰ। ਜੇ ਤੂੰ ਮਿਲੀ ਨਾ ਦੁਬਾਰਾ ਮਰ ਜਾਊਂ, ਬਠਿੰਡਾ ਬੀਕਾਨੇਰ ਹੋ ਗਿਆ। ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ, ਬਠਿੰਡਾ ਬੀਕਾਨੇਰ ਹੋ ਗਿਆ।
ਸੌ ਤੇਰੀ ਲੱਗੇ ਦੱਸਾਂ ਦਿਲ ਵਾਲੀ ਗੱਲ ਵੇ, ਵੇ ਮੁੜ ਮੁੜ ਵੇਂਦੀ ਰਹੀ ਮੈਂ ਵੀ ਬੱਸ ਵੱਲ ਵੇ। ਸੌ ਤੇਰੀ ਲੱਗੇ ਦੱਸਾਂ ਦਿਲ ਵਾਲੀ ਗੱਲ ਵੇ, ਮੁੜ ਮੁੜ ਵੇਂਦੀ ਰਹੀ ਮੈਂ ਵੀ ਬੱਸ ਵੱਲ ਵੇ। ਘਰੇ ਵੜਨਾ ਵੀ ਹੋ ਗਿਆ ਮੁਹਾਲ ਵੇ, ਮੇਰਾ ਵੀ ਸੀ ਜੀ ਕਰਦਾ ਚੱਲਾਂ ਸੋਹਣਿਆ ਬਠਿੰਡੇ ਤੇਰੇ ਨਾਲ, ਵੇ ਮੇਰਾ ਵੀ ਸੀ ਜੀ ਕਰਦਾ ਏ, ਮੇਰਾ ਵੀ ਸੀ ਜੀ ਕਰਦਾ।